ਨਿਊਜ਼ੀਲੈਂਡ ਤੋਂ ਇੱਕ ਹੈਰਾਨੀਜਨਕ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਬਿੱਲੀ ਸੁਰਖੀਆਂ ਵਿੱਚ ਹੈ, ਜੋ ਛੋਟੀ ਜਿਹੀ ਗਲਤੀ ਕਾਰਨ ਜੈਟ ਸੈਟਰ ਬਣ ਗਈ ਹੈ। ਮਿਟਨਸ ਨਾਮ ਦੀ ਬਿੱਲੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਅਸਲ, ਇਸ ਮਹੀਨੇ ਮਿਟਨਸ ਨਾਮ ਦੀ ਇੱਕ ਮੇਨ ਕੂਨ ਬਿੱਲੀ ਦਾ ਪਿੰਜਰਾ ਜਹਾਜ਼ ਦੇ ਕਾਰਗੋ ਹੋਲਡ ਵਿੱਚ ਰਹਿ ਗਿਆ। ਇਸ ਕਾਰਨ ਉਸਨੇ ਚੌਵੀ ਘੰਟਿਆਂ ਵਿੱਚ ਤਿੰਨ ਵਾਰ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿਚਕਾਰ ਯਾਤਰਾ ਕੀਤੀ। ਤੁਹਾਨੂੰ ਦੱਸ ਦਈਏ ਕਿ ਅੱਠ ਸਾਲਾ ਮਿਟਨਸ ਨੂੰ ਤੇਰਾਂ ਜਨਵਰੀ ਨੂੰ ਨਿਊਜ਼ੀਲੈਂਡ ਦੇ ਕ੍ਰਾਈਸਟਚਰਚ ਤੋਂ ਆਸਟ੍ਰੇਲੀਆ ਦੇ ਮੈਲਬੌਰਨ ਸਥਿਤ ਉਸਦੇ ਨਵੇਂ ਘਰ ਲਈ ਇੱਕ ਸਾਈਡ ਟ੍ਰਿਪ 'ਤੇ ਭੇਜਿਆ ਗਿਆ ਸੀ। ਪਰ ਜਦੋਂ ਉਸ ਦੀ ਮਾਲਕਣ ਮਾਰਗੋ ਨੇਸ ਬਿੱਲੀ ਦੇ ਜਹਾਜ਼ ਤੋਂ ਉਤਰਨ ਦੀ ਉਡੀਕ ਕਰ ਰਹੀ ਸੀ, ਤਾਂ ਤਿੰਨ ਘੰਟੇ ਬਾਅਦ ਵੀ ਮਿਟਨਸ ਲਾਪਤਾ ਸੀ। ਫਿਰ ਗਰਾਊਂਡ ਸਟਾਫ ਨੇ ਦੱਸਿਆ ਕਿ ਜਹਾਜ਼ ਨਿਊਜ਼ੀਲੈਂਡ ਵਾਪਸ ਆ ਗਿਆ ਹੈ ਅਤੇ ਮਿਟਨਸ ਅਜੇ ਵੀ ਉਸ ਦੇ ਵਿੱਚ ਹੈ। ਇਹ ਯਾਤਰਾ ਲਗਭਗ ਸਾਢੇ ਸੱਤ ਘੰਟੇ ਲੰਬੀ ਸੀ। ਜਦੋਂ ਮਿਟਨਸ ਦੀ ਮਾਲਕਣ ਨੇਸ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਹੈਰਾਨ ਰਹਿ ਗਈ। ਇਸ ਤੋਂ ਬਾਅਦ ਖੁਲਾਸਾ ਹੋਇਆ ਕਿ ਏਅਰ ਨਿਊਜ਼ੀਲੈਂਡ ਦੇ ਪਾਇਲਟ ਨੂੰ ਉਡਾਨ ਦੌਰਾਨ ਬਿੱਲੀ ਬਾਰੇ ਸੂਚਿਤ ਕੀਤਾ ਗਿਆ ਸੀ ਅਤੇ ਉਸਨੇ ਕਾਰਗੋ ਹੋਲਡ ਵਿੱਚ ਹੀਟਿੰਗ ਚਾਲੂ ਕੀਤੀ ਸੀ ਤਾਂ ਜੋ ਮਿਟਨਸ ਆਰਾਮਦਾਇਕ ਰਹੇ। ਮਿਟਨਸ ਇਸ ਜਹਾਜ਼ ਵਿੱਚ ਰਹਿ ਗਈ ਕਿਉਂਕਿ ਸਮਾਨ ਸੰਭਾਲਣ ਵਾਲੇ ਨੂੰ ਵ੍ਹੀਲਚੇਅਰ ਕਾਰਨ ਮਿਟਨਸ ਦਾ ਪਿੰਜਰਾ ਦਿਖਾਈ ਨਹੀਂ ਦਿੱਤਾ। ਇਸ ਲੰਬੇ ਸਫ਼ਰ ਕਾਰਨ ਮਿਟਨਸ ਦਾ ਭਾਰ ਥੋੜ੍ਹਾ ਘਟ ਗਿਆ ਸੀ, ਪਰ ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਨੇਸ ਨੇ ਕਿਹਾ, "ਉਹ ਬੱਸ ਭੱਜ ਕੇ ਮੇਰੀਆਂ ਬਾਹਾਂ ਵਿੱਚ ਆ ਗਈ ਅਤੇ ਮੈਨੂੰ ਸਭ ਤੋਂ ਵੱਡੀ ਜੱਫੀ ਪਾਈ। ਇਹ ਬਹੁਤ ਰਾਹਤ ਦੇਣ ਵਾਲਾ ਸੀ।" ਉਧਰ ਏਅਰਲਾਈਨ ਨੇ ਇਸ ਘਟਨਾ ਲਈ ਮਾਫ਼ੀ ਮੰਗੀ ਅਤੇ ਕਿਹਾ ਕਿ ਉਹ ਅਜਿਹੀ ਗਲਤੀ ਨੂੰ ਦੁਬਾਰਾ ਨਾ ਹੋਣ ਦੇਣ ਲਈ ਕਦਮ ਚੁੱਕਣਗੇ। ਨਿਊਜ਼ੀਲੈਂਡ ਤੋਂ ਇੱਕ ਹੈਰਾਨੀਜਨਕ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਬਿੱਲੀ ਸੁਰਖੀਆਂ ਵਿੱਚ ਹੈ, ਜੋ ਛੋਟੀ ਜਿਹੀ ਗਲਤੀ ਕਾਰਨ ਜੈਟ ਸੈਟਰ ਬਣ ਗਈ ਹੈ। ਮਿਟਨਸ ਨਾਮ ਦੀ ਬਿੱਲੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਅਸਲ, ਇਸ ਮਹੀਨੇ ਮਿਟਨਸ ਨਾਮ ਦੀ ਇੱਕ ਮੇਨ ਕੂਨ ਬਿੱਲੀ ਦਾ ਪਿੰਜਰਾ ਜਹਾਜ਼ ਦੇ ਕਾਰਗੋ ਹੋਲਡ ਵਿੱਚ ਰਹਿ ਗਿਆ। ਇਸ ਕਾਰਨ ਉਸਨੇ ਚੌਵੀ ਘੰਟਿਆਂ ਵਿੱਚ ਤਿੰਨ ਵਾਰ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿਚਕਾਰ ਯਾਤਰਾ ਕੀਤੀ। ਤੁਹਾਨੂੰ ਦੱਸ ਦਈਏ ਕਿ ਅੱਠ ਸਾਲਾ ਮਿਟਨਸ ਨੂੰ ਤੇਰਾਂ ਜਨਵਰੀ ਨੂੰ ਨਿਊਜ਼ੀਲੈਂਡ ਦੇ ਕ੍ਰਾਈਸਟਚਰਚ ਤੋਂ ਆਸਟ੍ਰੇਲੀਆ ਦੇ ਮੈਲਬੌਰਨ ਸਥਿਤ ਉਸਦੇ ਨਵੇਂ ਘਰ ਲਈ ਇੱਕ ਸਾਈਡ ਟ੍ਰਿਪ 'ਤੇ ਭੇਜਿਆ ਗਿਆ ਸੀ। ਪਰ ਜਦੋਂ ਉਸ ਦੀ ਮਾਲਕਣ ਮਾਰਗੋ ਨੇਸ ਬਿੱਲੀ ਦੇ ਜਹਾਜ਼ ਤੋਂ ਉਤਰਨ ਦੀ ਉਡੀਕ ਕਰ ਰਹੀ ਸੀ, ਤਾਂ ਤਿੰਨ ਘੰਟੇ ਬਾਅਦ ਵੀ ਮਿਟਨਸ ਲਾਪਤਾ ਸੀ। ਫਿਰ ਗਰਾਊਂਡ ਸਟਾਫ ਨੇ ਦੱਸਿਆ ਕਿ ਜਹਾਜ਼ ਨਿਊਜ਼ੀਲੈਂਡ ਵਾਪਸ ਆ ਗਿਆ ਹੈ ਅਤੇ ਮਿਟਨਸ ਅਜੇ ਵੀ ਉਸ ਦੇ ਵਿੱਚ ਹੈ। ਇਹ ਯਾਤਰਾ ਲਗਭਗ ਸਾਢੇ ਸੱਤ ਘੰਟੇ ਲੰਬੀ ਸੀ। ਜਦੋਂ ਮਿਟਨਸ ਦੀ ਮਾਲਕਣ ਨੇਸ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਹੈਰਾਨ ਰਹਿ ਗਈ। ਇਸ ਤੋਂ ਬਾਅਦ ਖੁਲਾਸਾ ਹੋਇਆ ਕਿ ਏਅਰ ਨਿਊਜ਼ੀਲੈਂਡ ਦੇ ਪਾਇਲਟ ਨੂੰ ਉਡਾਨ ਦੌਰਾਨ ਬਿੱਲੀ ਬਾਰੇ ਸੂਚਿਤ ਕੀਤਾ ਗਿਆ ਸੀ ਅਤੇ ਉਸਨੇ ਕਾਰਗੋ ਹੋਲਡ ਵਿੱਚ ਹੀਟਿੰਗ ਚਾਲੂ ਕੀਤੀ ਸੀ ਤਾਂ ਜੋ ਮਿਟਨਸ ਆਰਾਮਦਾਇਕ ਰਹੇ। ਮਿਟਨਸ ਇਸ ਜਹਾਜ਼ ਵਿੱਚ ਰਹਿ ਗਈ ਕਿਉਂਕਿ ਸਮਾਨ ਸੰਭਾਲਣ ਵਾਲੇ ਨੂੰ ਵ੍ਹੀਲਚੇਅਰ ਕਾਰਨ ਮਿਟਨਸ ਦਾ ਪਿੰਜਰਾ ਦਿਖਾਈ ਨਹੀਂ ਦਿੱਤਾ। ਇਸ ਲੰਬੇ ਸਫ਼ਰ ਕਾਰਨ ਮਿਟਨਸ ਦਾ ਭਾਰ ਥੋੜ੍ਹਾ ਘਟ ਗਿਆ ਸੀ, ਪਰ ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਨੇਸ ਨੇ ਕਿਹਾ, "ਉਹ ਬੱਸ ਭੱਜ ਕੇ ਮੇਰੀਆਂ ਬਾਹਾਂ ਵਿੱਚ ਆ ਗਈ ਅਤੇ ਮੈਨੂੰ ਸਭ ਤੋਂ ਵੱਡੀ ਜੱਫੀ ਪਾਈ। ਇਹ ਬਹੁਤ ਰਾਹਤ ਦੇਣ ਵਾਲਾ ਸੀ।" ਉਧਰ ਏਅਰਲਾਈਨ ਨੇ ਇਸ ਘਟਨਾ ਲਈ ਮਾਫ਼ੀ ਮੰਗੀ ਅਤੇ ਕਿਹਾ ਕਿ ਉਹ ਅਜਿਹੀ ਗਲਤੀ ਨੂੰ ਦੁਬਾਰਾ ਨਾ ਹੋਣ ਦੇਣ ਲਈ ਕਦਮ ਚੁੱਕਣਗੇ।